ਵੇਚ ਲੋ ਭਾਈ।
ਐਂ ਤਾਂ ਮਾਮਾ ਜੀ ਕੁੱਤਾ ਵੀ ਨਹੀਂ ਬਾਹਰ ਆਉਣਾ, ਜਿਹੜੇ ਹਿਸਾਬ ਨਾਲ ਤੁਸੀਂ ਬੋਲ ਰਹੇ ਹੋ। ਮਾੜਾ ਜਿਹਾ ਉੱਚਾ ਹੋਵੇ।
ਉਹ ਗਲਾ ਜਿਹਾ ਤਰ ਕਰਦਾ ਤੀ ਹਜੇ ਤਾਂ।
ਗਲੇ ਤਰ ਨੂੰ ਕਰ, ਕੋਈ ਕੋਰਸ ਕਰਨਾ ਤਾਂ ਪਿੱਛੇ ਗਾਏਗਾ ਕਿਸੇ ਦੇ।
ਤੂੰ ਹਾਕ
ਆ ਹੁਣ ਚੇਲਾ ਚੇਲਾ ਹੀ ਹੁੰਦਾਗਾ, ਜੇ ਉਸਤਾਦ ਉਸਤਾਦ, ਜਿਵੇਂ ਮਰਜ਼ੀ ਲਾ ਲਾ।
ਮਾਰ, ਮਾਰ, ਹਾਕ ਮਾਰ।
ਝੋਟੀ ਵੇਚ, ਮੱਝ ਵੇਚ, ਕੱਟੀ ਵੇਚ, ਕੱਟਾ ਵੇਚ। ਹੁਣ ਆਊਗਾ ਕੋਈ।
ਸਿੱਖ ਗਿਆ ਤੂੰ।
ਹਾਂ, ਸਿੱਖ ਕਿਉਂ ਗਿਆ? ਸਿੱਖ ਤਾਂ ਮੈਂ ਪਹਿਲਾਂ ਹੀ ਹੋਇਆ ਸੀ। ਬਣਿਆ ਬਿਜ਼ਨਸਮੈਨ ਦਾ।
ਕਰ ਲਾ ਤੂੰ, ਮੈਂ ਤਾਂ ਮੈਂ ਨਹੀਂ ਯਾਰ।
ਓਏ ਮਾਮਾ, ਐਡੀ ਗੱਲ ਗੱਲ ਸੁਣ, ਓਏ ਗੱਲ ਤਾਂ ਸੁਣ ਮੇਰੀ। ਐਂ ਕਿਉਂ ਗੁੱਸੇ ਹੁੰਦਾ?
ਉਰੇ ਆ ਓਏ ਤੂੰ, ਤੂੰ ਉਰੇ ਆ। ਮੈਨੂੰ ਐਂ ਦੱਸ, ਮੱਝ ਹੈਗੀ ਆ ਤੁਹਾਡੇ?
ਆ ਗਿਆ ਸ਼ਿਕਾਰ।
ਝੋਟੀ, ਕੱਟੀ?
ਉਹ ਬਈ ਡੈਡੀ ਨੂੰ ਪੁੱਛ ਲੈ।
ਕਿਉਂ, ਤੈਨੂੰ ਘਰੇ ਨਹੀਂ ਰਹਿੰਦਾ ਤੂੰ? ਡੈਡੀ ਨੂੰ ਪੁੱਛ ਲੈ ਕਹਿੰਦਾ।
ਤੂੰ ਗੁਆਂਢੀ ਦੇ ਰਹਿਣਾ?
ਨਾ ਬਈ, ਡੈਡੀ ਨੂੰ ਪੁੱਛ ਲੈ।
ਲੈ ਯਾਰ, ਓਏ ਮਾਮਾ, ਵਗ ਜਾ, ਵਗ ਜਾ, ਕੱਟੇ ਵਰਗਾ ਆਪ ਆ ਕੇ ਵੇਚੂਗਾ ਕੁਛ। ਇਹਨੇ ਕੀ ਵੇਚਣਾਗਾ? ਇਹਨੂੰ ਕੀ ਪਤਾ?
ਤੇਰੇ ਕਹੇ ਤੋਂ ਆਇਆ ਤੀ ਇਹ।
ਤੇਰੇ ਮਾਮਾ, ਮੈਂ ਤੈਨੂੰ ਸਿੱਧੀ ਜਿਹੀ ਗੱਲ ਦੱਸਾਂ ਨਾ।
ਹਾਂ।
ਐ ਨਹੀਂ ਫਿਰ ਕਿਸੇ ਨੇ ਕੁਛ ਵੇਚਣਾ, ਇਹਦਾ ਕੁਛ ਹੋਰ ਕਰਨਾ ਪਊਗਾ।
ਨਵੀਂ ਹਾਂ।
ਉਹ ਸੱਚ ਗੱਲ ਸੁਣ ਮਾਮਾ। ਜਿਹੜਾ ਮੈਂ ਰਾਤ ਗਾਣਾ ਲਿਖਿਆ, ਉਹ ਗਾ ਕੇ ਦੇਖ ਲੈਣਾ, ਕੀ ਪਤਾ ਕੋਈ ਗੱਲ ਬਣ ਜੇ।
ਉਹ ਨਹੀਂ, ਗੱਲ ਐਂ ਕਿਉਂ ਬਣ?
ਉਹ ਸੁਣ ਤਾਂ ਲੈ ਮਾਮਾ ਕੀ।
ਚੱਲ ਸੁਣਾ, ਸੁਣਾ।
ਐ ਅੱਕ ਕੇ ਹੀ ਨਹੀਂ ਫਿਰ, ਐ ਮੈਂ ਸਸਤੇ ਜੀ ਨਾਲ।
ਸੁਣਾ, ਮੈਂ ਫਿਰ ਉਹ ਗਿਟਾਰ ਵਜਾ ਨਾ।
ਥੱਲੇ।
ਤੂੰ ਵੀ।
ਇੰਨੀ ਜ਼ਿਆਦਾ ਹੋਣਾ ਕਰ ਤੂੰ ਮਾਮਾ, ਮੈਂ ਸੁਣ ਪਹਿਲਾਂ।
ਛੀ ਛੀ ਕਰੂੰਗਾ।
ਹੈਂ?
ਛੀ ਛੀ।
ਛੀ ਛੀ।
ਹਾਂ, ਛੀ ਛੀ।
ਵੱਡਾ ਪੰਮੀ ਬਾਈ। ਛੀ ਛੀ ਕਰਨ ਨੂੰ ਕੀ ਹੈ ਉਰੇ?
ਉਹ ਮੈਂ ਸਟੇਜਾਂ
ਪਹਿਲਾਂ ਸੁਣ ਲੈ ਮਾਮਾ, ਓਏ ਮਾਮਾ ਸੁਣ ਤਾਂ ਲੈ ਪਹਿਲਾਂ।
ਹਾਂ।
ਅਰਜਨ ਰਾਤ ਹੀ ਲਿਖਿਆ ਸੀ ਮੈਂ, ਜਦ ਤੈਨੂੰ ਦੱਸਿਆ ਸੀ ਵਪਾਰ ਕਰਾਂਗੇ।
ਸੁਣਾ। ਹਾਂ।
ਆ ਚੱਕ ਸੁਣ।
ਹਾਂ।
ਜਾਂ ਤਾਂ ਵੇਚ ਦੋ, ਨਹੀਂ ਫਿਰ ਖੋਲਾਂਗੇ ਸਿੱਧੀਆਂ।
ਆ ਕੇ।
ਹਾਂ, ਹਾਂ, ਹਾਂ। ਜਾਂ ਤਾਂ ਵੇਚ ਦੋ, ਨਹੀਂ ਫਿਰ ਖੋਲਾਂਗੇ ਸਿੱਧੀਆਂ।
ਆ ਕੇ।
ਰੇੜੇ ਛੱਡ ਰੇੜੀਆਂ ਵੀ ਕਰਾਂਗੇ ਮੂਧੀਆਂ।
ਮੂਧੀਆਂ।
ਗੱਲ ਕਰਾਂਗੇ ਕੋਰੀ ਤੇ ਕਰਾਰੀ ਸੋਹਣੀਏ ਨੀ ਦੇਖ ਚੰਦ ਤੇ ਦੀਪਾ। ਬਣ ਗਏ ਨੇ ਡੰਗਰਾਂ ਦੇ ਵਪਾਰੀ ਸੋਹਣੀਏ ਨੀ ਦੇਖ ਚੰਦ ਤੇ ਦੀਪਾ। ਬਣ ਗਏ ਨੇ ਡੰਗਰਾਂ ਦੇ ਵਪਾਰੀ ਸੋਹਣੀਏ ਨੀ ਦੇਖ ਚੰਦ ਤੇ ਦੀਪਾ।
ਓ ਸ਼ਾਬਾਸ਼।
ਹੁਣ ਤੈਨੂੰ ਜੋ ਜੋ ਕੀ?
ਜੋ ਜੋ।
ਹੁਣ ਹੋ ਰਿਹਾ, ਤੈਨੂੰ ਪਤਾ ਲੱਗ ਗਿਆ ਹੁਣ ਤੈਨੂੰ।
ਹਾਂ।
ਹੈਗਾ ਤੂੰ ਡੰਗਰਾਂ ਵਾਲਾ।
ਹਾਂ, ਹਾਂ।
ਹੋਰ ਹੁਣ ਬੋਲ ਕੇ ਦੇਖ।
ਇਹੀ ਗਾਵਾਂਗੇ ਆਪਾਂ। ਹੈਂ? ਫੇਰ ਚੱਲੂ ਕੰਮ ਕਾਰੋਬਾਰ।
ਬੋਲ ਕੇ ਤਾਂ ਦੇਖ, ਹੋਕਾ ਦੇ ਹੁਣ।
ਹੋਕਾ, ਮੱਝ ਵੇਚ, ਕੱਟਾ ਵੇਚ, ਝੋਟੀ ਵੇਚ।
ਹੁਣ ਬਣੀ ਆ ਗੱਲ।
ਹਾਂ।
ਆ ਮੈਨੂੰ ਐਂ ਦੱਸੋ, ਆ ਤੁਸੀਂ ਕੀ ਕਰੀ ਜਾਂਦੇ ਹੋ ਇਹ?
ਇਹਦਾ ਪ੍ਰੈਕਟਿਸ ਕਰਦੇ ਤੇ ਅਸੀਂ।
ਹੈਂ? ਕਾਹਦੀ ਪ੍ਰੈਕਟਿਸ ਕਰਦੇ ਸੀਗੇ? ਹੈਂ? ਕਾਹਦੀ ਪ੍ਰੈਕਟਿਸ ਕਰਦੇ ਸੀ?
ਤੂੰ ਡੰਡਾ ਕਾਹਤੋਂ ਫੜਾਇਆ?
ਹੈਂ? ਉਰੇ ਆ ਓਏ, ਉਰੇ ਆ।
ਫੜ ਲਿਆ ਮੈਂ।
ਉਰੇ ਆ ਇੱਧਰ।
ਮਾਮੇ, ਮੇਰਾ ਕੀ ਕਸੂਰ ਆ ਮਾਮੇ?
ਮੈਂ ਇਹੋ ਜਿਹਾ ਬਿਜ਼ਨਸ ਕਰਾਊਂ। ਉਹ ਮੈਨੂੰ ਨਾ ਬੰਤਾ ਉੱਥੇ ਕਹਿ ਕੇ ਆਇਆ ਜਲਦਰ ਦਾ, ਕਹਿੰਦਾ ਸੋਡੇ ਵਾਲੇ ਉੱਥੇ ਜਲੂਸ ਕੱਢੀ ਜਾਂਦੇ ਆ ਸੋਡਾ ਘਰ ਦਾ, ਕਹਿੰਦਾ ਕੋਈ ਮੱਝ ਕੱਟੀ ਕੋਈ।
ਓਏ ਉਹ ਖੜ ਜਾ। ਮੇਰੀ ਗੱਲ ਸੁਣ ਲੈ ਬਾਈ।
ਗੰਦ ਪਾਇਆ ਤੁਸੀਂ ਇਹ।
ਮੈਂ ਤੈਨੂੰ ਕੱਲ ਵੀ ਕਿਹਾ ਸੀਗਾ, ਮੇਰੀ ਗੱਡੀ ਗੱਡੀ।
ਬਣਿਆ ਬਿਜ਼ਨਸਮੈਨ ਦਾ। ਓਏ ਮਾਮਾ, ਮਾਮਾ ਮੇਰਾ।
ਖੜ ਜਾ।
ਮਾਮਾ।
ਸ਼ਰਮ ਨਹੀਂ ਆਉਂਦੀ ਦੋਨਾਂ ਨੂੰ?
ਮਾਮਾ।
ਚੱਲ ਆਪਾਂ ਦੂਜੇ ਵਿਹੜੇ ਚੱਲਦੇ ਆਂ, ਦੂਜੇ ਵਿਹੜੇ ਚੱਲਦੇ ਆਂ। ਚੱਲ, ਚੱਲ, ਚੱਲ।
ਹਾਂਜੀ, ਸਾਨੂੰ ਕਾਹਦੇ ਵਾਸਤੇ ਬੁਲਾਇਆ ਜੀ?
ਇਹ ਤਾਂ ਦੇਖੋ ਫੌਜੀ ਸਾਹਿਬ, ਸੋਨੂੰ ਤਾਂ ਮੈਂ ਨੰਬਰਦਾਰ ਜੀ ਨੂੰ ਤਾਂ ਬੁਲਾਇਆ ਹੈਗਾ। ਆ ਸਾਡੇ ਵਾਲੇ ਛੋਟੇ ਦੀਆਂ ਨਾ ਬਹੁਤ ਜ਼ਿਆਦਾ ਸ਼ਿਕਾਇਤਾਂ ਨੇ। ਦੇਖੋ, ਇੱਕ ਲਾਂਭਾ ਹੋਵੇ ਤਾਂ ਵੀ ਜਰ ਲਈਏ, ਦੋ ਹੋਣ ਤਾਂ ਵੀ ਜਰ ਲਈਏ। ਇਹ ਰੋਜ਼ ਦੀ ਰੋਜ਼ ਕੋਈ ਨਾ ਕੋਈ ਲਾਂਭਾ ਨਵਾਂ ਲਿਆ ਕੇ ਦਿੰਦਾ ਹੈ।
ਹੁਣ ਤੁਸੀਂ ਐਂ ਦੇਖੋ, ਜੇ ਹੁਣ ਇਹਨੂੰ ਮੈਂ ਆਪ ਕੁਛ ਕਹਿਣਾ ਤਾਂ ਅਗਲਾ ਕਹੂ ਵੀ ਵੱਡਾ ਪਤਾ ਨਹੀਂ ਛੋਟਿਆਂ ਤੇ ਜ਼ਿਆਦਾ ਦਬਸ਼ ਪਾਉਂਦੇ ਨੇ, ਤਾਂ ਮੈਂ ਸੋਨੂੰ ਬੁਲਾਇਆ ਸਿਆਣੇ ਬੰਦੇ ਨੂੰ।
ਨਾ ਭਾਈ, ਮੈਂ ਕੀ ਗਲਤ ਕੰਮ ਕੀਤਾ ਗਾ ਦੱਸੋ? ਆਪਦਾ ਕਾਰੋਬਾਰ ਹੀ ਤੋਰਿਆਗਾ। ਹੁਣ ਮੇਰੀ ਗੱਲ ਸੁਣ ਲਓ, ਹੋਰ ਕੰਮ ਨਹੀਂ ਕਰਦੇ ਲੋਕ? ਲੋਕ ਭਾਂਡੇ ਮਾਂਜ ਮਾਂਜ ਕੇ ਆਪਦਾ ਢਿੱਡ ਭਰਦੇ ਨੇ। ਹੁਣ ਅਸੀਂ ਤਾਂ ਕਾਰੋਬਾਰ ਤੋਰਿਆ ਡੰਗਰਾਂ ਦਾ, ਇਹ ਆ ਕੇ ਸਾਨੂੰ ਕੁੱਟਦਾ, ਜਵਾਕ ਦੀਆਂ ਲੱਤਾਂ ਲਾਲ ਕਰਤੀ ਉੱਥੇ ਜਾ ਕੇ।
ਲੈ ਲੱਤਾਂ ਲਾਲ ਕਰਨ। ਦੇਖੋ ਫੌਜੀ ਸਾਹਿਬ, ਘਰੇ ਜਦੋਂ ਚੰਗੀ ਭਲੀ ਜ਼ਮੀਨ ਹੈਗੀ ਆ, ਖੇਤੀ ਕਰ ਲੈ, ਉਧਰ ਗਲੀ 'ਚ ਫਿਰਨ, ਮੱਝ ਲਿਓ ਕੱਟਾ ਲਿਓ, ਐਂ ਕਰਦੇ ਫਿਰਨ ਵੀ ਦੱਸ ਇਹ ਵਪਾਰੀ ਹੈਗਾ।
ਹੋਰ ਤੇਰੇ ਘਰੇ ਬੰਨ ਕੇ ਜਾਊਗਾ ਅਗਲਾ, ਹੋਕਾ ਤਾਂ ਦੇਣਾ ਹੀ ਪੈਂਦਾਗਾ।
ਉਹ ਬਾਈ ਜੀ, ਇਹ ਵਪਾਰ ਆਪਣੇ ਕਿਸੇ ਵੀ ਖਾਨਦਾਨ 'ਚ ਕਿਸੇ ਨੇ ਕੀਤਾ ਨਹੀਂ ਜਿਹੜਾ ਤੂੰ ਕਰਨ ਨੂੰ ਫਿਰਦਾ ਹੈਗਾ।
ਕੰਮ ਤਾਂ ਸ਼ੁਰੂ ਤਾਂ ਕਿਸੇ ਨੂੰ ਕਰਨਾ ਹੀ ਪੈਂਦਾਗਾ। ਮੇਰੀ ਗੱਲ ਸੁਣ ਲੈ, ਆ ਜਿਹੜੇ ਵੱਡੇ ਵੱਡੇ ਬੰਦੇ ਨੇ, ਉਹ ਜਹਾਜ਼ਾਂ ਜਿਹੇ ਚ ਰਹਿੰਦੇ ਨੇਗੇ, ਉਹਨਾਂ ਨੇ ਉਹਨਾਂ ਦੇ ਘਰ ਦੇ ਕਰਕੇ ਗਏ ਤੇ ਕਾਰੋਬਾਰ ਉਹਨਾਂ ਨੇ ਵੀ ਤੋਰੇ ਹੀ ਤੀਗਾ।
ਕਿਉਂ ਕੱਢਦਾ?
ਓਏ ਓਏ, ਪਿੰਡ 'ਚ ਤੁਹਾਡਾ ਜਲੂਸ ਨਿਕਲ ਗਿਆ। ਉਹ ਬੰਤਾ ਮੈਨੂੰ ਕਹਿ ਕੇ ਗਿਆ, ਕਹਿੰਦਾ ਉਧਰ ਸਾਡੇ ਵਾਲੇ ਪਾਸੇ ਜਲੂਸ ਕੱਢਦੇ ਫਿਰਦੇ ਤੇਰਾ ਭਾਈ ਨਾਲੇ ਤੇਰਾ ਭਾਂਜਾ।
ਨਾ ਭਾਈ, ਮੈਂ ਤਾਂ ਦੇਖੇ ਨੇ ਲੋਕ ਇੱਥੇ ਜੁੱਤੀਆਂ ਗੱਠ ਗੱਠ ਕੇ ਢਿੱਡ ਭਰਦੇ ਨੇਗੇ। ਹੁਣ ਉਹ ਕੰਮ ਕੋਈ ਕਾਰੋਬਾਰ ਮਾੜਾ ਹੁੰਦਾ ਭਾਈ? ਤੁਸੀਂ ਸਾਰੇ ਦੱਸੋ ਮੈਨੂੰ, ਇੰਨੇ ਬੰਦੇ ਬੈਠੇ ਹੋ।
ਓਏ ਗੱਲ ਸੁਣੋ ਓਏ।
ਤੁਸੀਂ ਦੱਸੋ।
ਤੁਸੀਂ ਐਂ ਦੱਸੋ ਜੀ।
ਤੁਸੀਂ ਦੱਸੋ ਸਰਪੰਚ ਸਾਹਿਬ, ਕੋਈ ਕੰਮ ਮਾੜਾ ਹੈਗਾ?
ਬੋਲੋ ਜੀ ਨੰਬਰਦਾਰ ਸਾਹਿਬ, ਤੁਸੀਂ ਦੱਸੋ।
ਕੰਮ ਤਾਂ ਕੋਈ ਨਹੀਂ ਮਾੜਾ।
ਬਸ ਫਿਰ ਗੱਲ ਨਿਬੜੀ ਨਿਬੜੀ।
ਖੜ ਜਾ।
ਵੇ ਤਰੀਕਾ ਗਲਤ ਆ ਤੇਰਾ।
ਖੜ ਜਾ।
ਬਹਿ ਜਾ ਤੂੰ, ਨਿਕਲਾ, ਤਰੀਕਾ ਗਲਤ ਆ ਤੇਰਾ। ਜਾਣਾ ਉੱਠ ਭਾਈ ਦਾ ਹਜੇ।
ਇੱਕ ਮਿੰਟ, ਨੰਬਰਦਾਰ ਸਾਹਿਬ ਦੀ ਗੱਲ ਸੁਣੋ।
ਮੇਰੀ ਗੱਲ ਸੁਣ ਲਓ ਜਿਹੜਾ
ਕੰਮ ਜੱਚੇ ਉਹ ਕਰਨਾ ਚਾਹੀਦਾ।
ਹਾਂ, ਮੇਰੀ ਗੱਲ ਸੁਣ ਲਓ, ਜਿਹੜਾ ਤੁਸੀਂ ਪੰਚਾਇਤ ਜੀ ਨਿਮੇੜਦੇ ਆ ਨਿਮੇੜੋ, ਉਦੋਂ ਬਾਅਦ ਅਸੀਂ ਨੇ ਦੋ ਝੋਟੀਆਂ ਦੇਖੀ ਹੋਏ ਨੇ, ਉਹ ਜਾ ਕੇ ਲੈ ਕੇ ਆਉਣੀਆਂ।
ਓਏ ਆਹ ਦੇਖ ਲਓ, ਆ ਤੁਹਾਡੇ ਸਾਹਮਣੇ ਵੀ।
ਜ਼ਬਾਨ ਕਰੇ, ਹੁਣ ਤਾਂ ਲਿਆਉਣੀ ਪਊ ਸਾਨੂੰ।
ਇਹਨੂੰ ਤਾਂ ਹਟਾ ਲਾ ਤੂੰ।
ਵੇ ਤੂੰ ਸੁਧਰ ਜਾ, ਤੂੰ ਉਹ ਜੇ ਤੂੰ ਰਲ ਗਿਆ ਇਹਦੇ ਨਾਲ, ਕੋਈ ਚੱਜ ਦੀ ਕਿਤੇ ਤਸ ਕਿਉਂਦਾ ਨਹੀਂ।
ਲੈ ਭੈਣੇ, ਤੂੰ ਕਹੀ ਜੇ ਗੱਲਾਂ ਕਰੀ ਜਾਂਦੀ ਹੋ।
ਮਾਂ, ਤੂੰ ਵੀ ਇਹਨਾਂ ਦੇ ਗੱਲ ਲੱਗ
ਤੂੰ ਪਹਿਲਾਂ ਤਾਂ ਪੜਨੋਂ ਹਟਾ ਲਿਆ ਜਵਾਕ ਉੱਥੋਂ, ਕਦੇ ਉਰੇ ਲਿਆ ਦੀ, ਕਦੇ ਉੱਥੇ ਲਿਆ ਦੀ।
ਆਪਾਂ ਹੁਣ ਮਾਮੇ ਨਾਲ ਜਾਵਾਂਗੇ।
ਹੁਣ ਮੈਂ ਜੇ ਕਾਰੋਬਾਰ ਚਲਾਇਆਗਾ ਜਵਾਕ, ਤੂੰ ਐ ਕਹਿਣੀ ਹੈਗੀ।
ਫਿਰ ਭਾਈ ਐਂ ਕਰ।
ਪਿਓ ਤੇਰੀਆਂ ਵੀ ਲੱਤਾਂ ਤੋੜੂ, ਮੇਰੀਆਂ ਵੀ।
ਇੱਕ ਮਿੰਟ ਭੈਣੇ, ਇੱਕ ਮਿੰਟ, ਮੇਰੀ ਗੱਲ ਸੁਣ ਲੈ ਬਾਈ।
ਤੂੰ ਤਾਂ ਬੋਲ ਪਾ।
ਮੈਂ ਹੁਣ ਕੀ ਬੋਲਾਂ? ਬਾਈ ਜੀ ਦੇਖ ਲਓ।
ਮੇਰੀ ਗੱਲ ਸੁਣੋ ਜੀ ਨੰਬਰਦਾਰ ਸਾਹਿਬ, ਦੇਖੋ ਤੁਸੀਂ ਪਿੰਡ ਦੇ ਮੋਤਬਰ ਹੋ, ਫੌਜੀ ਸਾਹਿਬ ਤੁਸੀਂ ਵੀ ਸਾਰਾ ਮਸਲੇ ਨਿਬੇੜਦੇ ਹੋ।
ਹਾਂ, ਦੇਖਣਾ ਕੀ ਹੈਗਾ।
ਜੇ ਇਹਨੇ ਐਂ ਕਰਨਾ, ਆਹੀ ਕਰਤੂਤਾ ਕਰਨੀ ਹੈ ਬਾਈ, ਮੇਰਾ ਇਹਦੇ ਨਾਲ ਨਿਭਦਾ ਨਹੀਂ ਹੈਗਾ ਫਿਰ, ਸਿੱਧੀ ਗੱਲ ਹੈ।
ਮਾਮਾ, ਆਪਾਂ ਅਮਰੀਕੇ ਵਗ ਜਾਂਗੇ, ਅਮਰੀਕੇ ਗੱਲ ਤਾਂ ਉਹਨਾਂ ਕਰੀ।
ਹਾਂ।
ਅਮਰੀਕੇ ਵਗ ਜਾਂਗੇ ਅਸੀਂ ਤਾਂ।
ਨਾਲੇ ਸਰਪੰਚ ਸਾਹਿਬ, ਅਸੀਂ ਤੁਹਾਡੇ ਕਣੀ ਵੀ ਜਾ ਕੇ ਆਏ ਤੇ ਉੱਧਰ ਤੁਹਾਡੇ ਕਣੀ ਵੀ ਦੋ ਮੱਝਾਂ ਖੜੀਆਂ ਨੇ, ਉਹ ਦੇਖ ਲਾਂਗੇ ਆਪਾਂ।
ਆਹ ਦੇਖ ਲਓ, ਆਹ ਕੁਛ ਨੇ। ਓਏ ਇਹਨਾਂ ਦੀ ਤਾਂ ਸ਼ਰਮ ਮੰਨ ਲਓ। ਲੈ ਹੁਣ ਚੁੱਪ ਕਰਕੇ ਬਹਿ ਗਿਆ। ਉਹ ਦੱਸ ਭਾਈ।
ਬਾਈ ਮੈਥੋਂ ਨਹੀਂ ਬੋਲਿਆ ਜਾਂਦਾ, ਬਸ ਹੁਣ ਸਾਨੂੰ ਜਾਣ ਦਿਓ।
ਬੋਲਿਆ ਜਾਊਗਾ? ਹੁਣ ਨੰਬਰਦਾਰ ਜੀ ਬੈਠੇ ਨੇ, ਉਹ ਤਾਂ
ਨਾ ਭਰਜਾਈ, ਮੇਰੀ ਗੱਲ ਸੁਣ ਤੂੰ, ਭਰਜਾਈ ਤੂੰ ਵੀ ਉਹਦੇ ਕਣੀ ਹੋ ਕੇ ਖੜ ਗਈ।
ਫਿਰ ਹੋਰ ਕਿਹਦੇ ਕੰਨੀ ਹੋਵਾਂ?
ਨਾ ਫਿਰ ਹੁਣੇ ਕੋਈ ਕੰਮ ਵੀ ਨਾ ਕਰੇ।
ਕੰਮ ਵੀ ਨਾ ਕਰੇ।
ਨਾ ਫਿਰ ਐਂ ਕਰੋ, ਜੇ ਤੁਹਾਨੂੰ ਐਂ ਚੰਗਾ ਲੱਗਦਾ ਕੰਮ, ਆਹ ਤੁਸੀਂ ਕੱਟੇ ਬੱਚੇ ਖਰੀਦਣੇ ਨੇ, ਫਿਰ ਇਹ ਕੰਮ ਨੂੰ ਚੰਗਾ ਸਮਝਦੇ ਹੋ ਤੁਸੀਂ?
ਕਿਉਂ, ਕੰਮ ਕੀ ਮਾੜਾ ਹੁੰਦਾ ਕੋਈ?
ਓਏ ਆਪਦੀ ਖੇਤੀ ਛੱਡ ਕੇ ਤੁਸੀਂ ਇਹ ਕੰਮਾਂ 'ਚ ਪੈਂਦੇ ਹੋ।
ਇਹ ਤਾਂ ਇਹਨਾਂ ਦਾ ਸਾਈਡ ਬਿਜ਼ਨਸ।
ਇੱਕ ਮਿੰਟ।
ਆਹ ਇਹਦਾ ਪਾਰਟ ਟਾਈਮ ਜੌਬ ਆ ਗਈ।
ਓਏ ਕਹਦੇ ਤੇਰੇ ਪਾਰਟ ਟਾਈਮ ਜੌਬ। ਨੰਬਰਦਾਰ ਜੀ, ਇਹਨੂੰ ਮਾੜਾ ਮੋਟਾ ਸਮਝਾ ਦਿਓ, ਨਹੀਂ ਫਿਰ ਬਾਈ ਆਪਦਾ ਮਸਜਿਦ।
ਬਈ ਜਿਹੜਾ ਕੰਮ ਆਪਾਂ ਨੂੰ ਠੀਕ ਲੱਗੇ ਉਹੀ ਕਰਨਾ ਚਾਹੀਦਾ ਹੈ, ਗਲਤ ਕੰਮ ਨਹੀਂ ਕਰਨਾ ਚਾਹੀਦਾ।
ਗਲਤ ਕੰਮ ਸਰਪੰਚ ਸਾਹਿਬ।
ਜਿਹੜਾ ਕੰਮ ਜੱਚੇ ਆਪਣਾ ਖੇਤੀ ਕਰ ਲਓ, ਕੋਈ ਹੋਰ ਕੰਮ ਕਰ ਲਓ।
ਇਹ ਤਾਂ ਆਪਣਾ ਟਾਈਮ ਵੇਸਟ ਕਰਦੇ ਨੇ।
ਖੇਤੀ ਦੇ ਕੰਮ ਨੂੰ ਫਿਰ ਇਹ ਹੈਗੇ ਨਾ ਜੀ, ਸਾਰਾ ਦਿਨ ਘੁਲਦੇ ਰਹਿੰਦੇ ਤੇ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਆ।
ਮੈਂ ਤਾਂ ਉੱਥੇ ਖੇਤ 'ਚ ਮਰਦਾ ਰਹਿੰਦਾ ਜੀ ਫੌਜੀ ਸਾਹਿਬ।
ਮੱਥਾ ਮਾਰਦਾ ਰਹਿੰਦਾ।
ਤੇ ਇਹ ਚੱਕ ਆ ਡੰਡੇ ਜੇ, ਕਦੇ ਕਦੇ ਇੱਕੋ ਰੇੜੀ ਜੀ ਲਈ ਫਿਰਦਾਗਾ, ਕਦੇ ਮੁਰਗਾ ਚੱਕੀ ਲਈ ਫਿਰਦਾ ਹੁੰਦਾ।
ਮੱਚਦੇ ਨੇ, ਗੱਡੀ ਨੂੰ ਰੇੜੀ ਦੱਸਦਾ ਮੇਰੀ ਨੂੰ।
ਆਹੋ, ਗੱਡੀ ਐ।
ਮੱਚਦਾ, ਉਹ ਕੀ ਕਹਿੰਦੇ ਨੇ, ਜੈਲਸੀ ਫੀਲ ਕਰਦਾ, ਜੈਲਸੀ।
ਫੌਜੀ ਸਾਹਿਬ, ਜਿਹੜੀ ਉਹ ਤਿੰਨ ਚੱਕਿਆਂ ਵਾਲੀ ਰੇੜੀ ਜੀ ਨਹੀਂ ਹੁੰਦੀ, ਉਹ ਗੱਡੀ ਐ, ਦੱਸੋ।
ਉਹ ਮਾਮਾ,
ਇਹਦੇ ਤਾਂ ਪੱਥਰ ਤੇ ਬੂੰਦ ਪਈ ਨਾ ਪਈ, ਇਹ ਨਹੀਂ ਸਮਝਦਾ ਬੁੱਝ ਕਿਸੇ ਥਾਂ ਦਾ।
ਲੈ ਭੈਣੇ, ਤੂੰ ਵੀ ਉਹਦੇ ਕਣੀ ਦੀ ਹੋ ਗਈ।
ਵੇ ਹੋ ਮੈਂ ਨਾ ਤੂੰ ਜਲੂਸ ਕੱਢਦਾ ਫਿਰਦਾ। ਵੇ ਖੇਤੀ ਬੰਨੀ ਕਨੀ ਧਿਆਨ ਦੇ ਲਾ, ਰੇਰੂ ਪਾ ਲਾ, ਫੂਕ ਲਾ ਕਣਕ ਚ।
ਉਹ ਤਾਂ ਸਾਰੀ ਕਰਦੇ ਨੇਗੇ, ਕਿੱਥੇ ਕਿਹੜੇ ਮਹਿਲ ਸੱਤ ਲਿਓ, ਉਹ ਫਰਸ਼ ਨਹੀਂ ਲੱਗਿਆ, ਉਹ ਪਈ ਹੈਗੀ ਰੂੜੀ।
ਇੱਕ ਮਿੰਟ ਓਏ, ਇੱਕ ਮਿੰਟ। ਫੌਜੀ ਸਾਹਿਬ, ਤੁਸੀਂ ਦੱਸੋ, ਮੈਂ ਤੁਹਾਨੂੰ ਬੁਲਾਇਆ ਵੀ ਇਹ ਮੇਰੀ ਗੱਲ ਸਹੀ ਹੈ ਕਿ ਗਲਤ ਹੈ, ਦੱਸੋ। ਇਹ ਬੰਦਾ ਜਾਂ ਤਾਂ ਲੱਗ ਜੇ ਕੰਮ ਤੇ, ਨਹੀਂ ਇਹਨੂੰ ਕਹਿ ਦਿਓ ਵੀ ਭਾਈ ਆਪਦਾ ਅੱਡ ਕਰ ਲੈ ਸਾਰਾ ਕੰਮ।
ਕੰਮ ਨੂੰ ਮੈਂ ਸੈਲਰ ਚਲਾ ਕੇ ਜਾ, ਮੈਂ ਸੈਲਰ ਚਲਾ ਕੇ ਜਾ।
ਤੁਸੀਂ ਆਪਸ ਵਿੱਚ ਲੜੀ ਜਾਣਾ ਕਿ ਫੌਜੀ ਸਾਹਿਬ ਜਾਂ ਨੰਬਰਦਾਰ ਜੀ ਆਏ ਬੈਠੇ ਨੇ, ਇਹਨਾਂ ਨੂੰ ਵੀ ਬੋਲਣ ਦੇਣਾ।
ਮੈਂ ਉਹੀ ਕਹਿੰਦਾ ਫੌਜੀ ਸਾਹਿਬ, ਇਹਨੂੰ ਪੁੱਛ ਲਓ ਜੀ।
ਇਹਨਾਂ ਤੋਂ ਤੁਸੀਂ ਸਲਾਹ ਨਹੀਂ ਲੈਂਦੇ, ਆਪ ਹੀ ਕੁੱਕੜਾਂ ਵਾਂਗੂ ਲੜੀ ਜਾਂਦੇ ਹੋ।
ਜਿਹੜਾ ਕਿੱਤਾ ਬਣਿਆ ਉਹ ਕਿੱਤਾ ਕਰੋ ਤੁਸੀਂ ਆਪਦਾ। ਇਹ ਕੰਮ ਜਿਹਦੇ ਨਾਲ ਸੋਭੇ ਹੋਏ ਨੇ, ਉਹ ਇਹਨਾਂ ਨੂੰ ਸੋਭਦੇ ਨੇ।
ਚਲੋ ਅਸੀਂ ਕੰਮ ਬੰਦ ਕਰ ਦਾਂਗੇ ਜੀ ਹੁਣ ਉਹਨਾਂ ਨਾਲ।
ਐਂ ਕਰੋ, ਮੇਰੀ ਗੱਲ
ਮੈਂ ਪੰਚਾਇਤ ਬੈਠੀ ਹੈ, ਤੂੰ ਜ਼ਿਆਦਾ
ਇਹਦੇ ਤਾਂ ਮਾਰ ਚੰਗੀ ਤਰ੍ਹਾਂ।
ਮੇਰੀ ਗੱਲ ਸੁਣ ਲਓ, ਗੱਲ ਸੁਣ ਲਓ, ਅਸੀਂ ਇੱਧਰ ਇੱਧਰ ਇੱਧਰ
ਤੂੰ ਇਹਨੂੰ ਆਪਦੇ ਨੂੰ ਲੈ ਕੇ ਵਗ ਜਾ ਇੱਥੋਂ।
ਆਏ ਕਿਵੇਂ ਲੈ, ਉਹੀ ਗੱਲ ਜੀ।
ਜਦ ਕੋਈ ਬੋਲੂ ਮੈਨੂੰ ਹੀ ਬੋਲੂ ਲੈ ਕੇ।
ਹਾਂ ਦੇਖ ਦੇਖ, ਉਸੇ ਦਾ ਪੱਖ ਪੂਰਦੀ ਦੀ ਤੂੰ, ਪੱਖ ਪੂਰਦੀ ਦੀ ਉਹਦਾ।
ਕੁੜੀ ਨੂੰ ਉਹਨੂੰ ਕਹਿਣਾ।
ਇੱਧਰ ਆ ਜਾ ਭੈਣੇ ਤੂੰ।
ਤੂੰ ਵੀ ਤਾਂ ਇਹਦੇ ਹੱਕ 'ਚ ਬੋਲਦੀ ਆ।
ਇੱਧਰ ਆ ਜਾ ਭੈਣੇ ਤੂੰ, ਇੱਧਰ ਆ ਜਾ।
ਕਹਿਣਾ ਮੇਰੇ ਸੀ ਹੋ ਜੂ।
ਭੈਣੇ ਤੂੰ ਇੱਧਰ ਬੈਠ, ਸਾਡੇ ਕਣੀ ਬੈਠ, ਇੱਧਰ ਇੱਧਰ ਬੈਠ, ਸਾਡੇ ਕਣੀ ਬੈਠ ਤੂੰ। ਹਾਂ।
ਦੇਖ ਲੈ, ਦੇਖ ਲੈ, ਜਿਹੜੇ ਭਾਈ ਨੂੰ ਮੈਂ ਬੋਲਦੀ ਸੀ ਵੀ ਉਹੀ ਹੁਣ ਮੇਰੇ ਪੱਖ 'ਚ ਆ।
ਮੇਰੀ ਭੈਣ ਨੂੰ ਬੋਲਦਾ ਤੂੰ।
ਆਹੋ, ਤੇਰੇ ਪੱਖ 'ਚ ਹੈ।
ਮੇਰੀ ਗੱਲ ਸੁਣ ਲਓ।
ਸਭ ਇੱਕੋ ਜਿਹੇ ਹੋਏ ਫਿਰਦੇ ਹੁਣ।
ਪੰਚਾਇਤ ਬੈਠੀ ਆ, ਰੁਪਈਆ ਸਾਨੂੰ ਲੱਖ ਰੁਪਈਆ ਦੇ ਦਿਆ ਕਰੋ ਮਹੀਨੇ ਦਾ, ਅਸੀਂ ਉਹ ਮੰਜੇ ਤੇ ਬੈਠੇਂਗੇ ਪਏ ਆਂਗੇ, ਜੇ ਸਾਡਾ ਕਾਰੋਬਾਰ ਬੰਦ ਕਰਾਉਣਾ ਗਾ।
50,000 ਮੇਰਾ।
ਹਾਂ।
1.5 ਲੱਖ ਹੋ ਗਿਆ।
ਮੇਰੇ 60।
ਉਹ ਭਾਈ ਕੁੜੀਏ, ਫਿਰ ਤੂੰ ਕਹੇਂਗਾ ਬਾਈ ਬੋਲਦਾ ਹੈ, ਤੂੰ ਤਾਂ ਨਾ ਆਪਦੇ ਘਰੇ ਜਾ ਬਸ।
ਇਹ ਨਹੀਂ ਜਾਂਦੀ, ਇਹਦਾ ਮੇਰੇ ਕਣੀ ਰਹੂਗੀ।
ਮੇਰਾ ਭਾਈ ਬੈਠੇ, ਮੈਂ ਤਾਂ ਰਹੂੰਗੀ।
ਹਾਂ।
ਤੂੰ ਸਾਡੇ ਰੋਟੀ ਰੋਟੀ ਦੇਣ ਜੋਗੇ ਨਹੀਂ।
ਇਹਦਾ ਹਿੱਸਾ ਵੀ ਮੈਂ ਲਊਂਗਾ। ਇਹਦਾ ਹਿੱਸਾ ਵੀ ਮੈਂ ਲਊਂਗਾ, ਇਹਨੂੰ ਹਿੱਸਾ ਨਹੀਂ ਦਿੰਦੇ ਆਪਾਂ।
ਠੀਕ ਆ।
ਹਾਂ।
ਕੋਈ ਨਾ ਕੋਈ ਨਾ, ਦੇਖਦਾ ਤੈਨੂੰ ਮੈਂ।
ਦੇਖਦਾ ਮੈਂ। ਐਂ ਕਰੋ, ਇੱਥੇ ਮੇਰਾ ਲੱਖ ਰੁਪਇਆ ਧਰ ਦੋ, ਮੈਂ ਤਾਂ ਇੱਥੇ ਮੰਜਾ ਡਾ ਕੇ ਪੈ ਜਾਊਗਾ, ਨਾ ਮੈਂ ਕੋਈ ਕੰਮ ਕਰਾਂ ਨਾ ਕਾਰੋਬਾਰ ਕਰਾਂ, ਬੰਦ ਕਰਾ ਦੂ।
ਮੇਰੀ ਗੱਲ ਸੁਣ ਲੈ, ਨਾ ਮੇਰੇ ਕੋਲੇ ਲੱਖ ਨਾ 50,000, ਠੀਕ ਹੈ? ਆਹ ਬਾਪੂ ਵਾਲਾ ਪੁਰਾਣਾ ਘਰ ਪਿਆ, ਚੁੱਪ ਕਰਕੇ ਨਾ ਇਹਦੇ 'ਚ ਬਹਿ ਜਾ, ਉਹਦੇ ਤੇ ਪੈਸੇ ਲਾਏ ਆ ਮੈਂ ਆਧਾਰ ਸੁਧਾਰ ਮੈਂ ਲੈ ਕੇ ਆਇਆ। ਮੈਂ ਹੁਣ ਉਧਰ ਬੈਠੂ ਆਪਦਾ ਸਮਾਨ ਚੱਕ।
ਤੈਂ ਪੈਸੇ ਕਿਉਂ ਲਾਏ ਨੇ? ਦੋ ਹਿੱਸੇ ਨੇ ਸਾਡੇ, ਮੇਰਾ ਤੇ ਮੇਰੀ ਭੈਣ ਦਾ ਹਿੱਸਾ ਚ।
ਉਹ ਦੇਖਾਂਗੇ ਜਦੋਂ ਹਿੱਸੇ ਪੈਣਗੇ।
ਦੇਖਾਂਗੇ ਦੁੱਖਾਂਗੇ ਨਹੀਂ, ਇਹ ਚ ਵੀ ਨਹੀਂ ਛੱਡਦੇ, ਖੁੱਡ ਨਹੀਂ ਛੱਡਦੇ, ਤਾਂ ਲਵਾਂਗੇ ਹਿੱਸਾ।
ਅਸੀਂ ਤਾਂ ਰੁਪਈਆ ਵੀ ਨਹੀਂ ਛੱਡਦੇ।
ਜਿਹੜੇ ਕੁਰਸੀਆਂ ਲਿਆਏ ਨਾ, ਇਹ ਕੁਰਸੀਆਂ ਵੀ ਮੈਂ ਲਿਆਇਆ ਆਪਦੇ ਪੈਸੇ ਦੀਆਂ ਮੁਰਗਿਆਂ ਚੋਂ ਕਮਾ ਕਮਾ ਕੇ।
250-250 ਰੁਪਏ ਦੀ ਲਈ ਆ।
ਫੇਰ ਕਿਉਂ ਤੈਨੂੰ ਪੜਾ ਕੇ ਲਿਖਾ ਕੇ ਐਡਾ ਵੱਡਾ ਨਹੀਂ ਕੀਤਾ?
ਪੜਾ ਕੇ ਲਿਖਾ ਕੇ ਮੇਰਾ ਬਲੱਡ ਵਧਾਈ ਜਾਂਦਾ। ਭਾਬੀ ਤੂੰ ਚੁੱਪ ਕਰਾ ਲੈ ਉਹਨੂੰ।
ਹੁਣ ਤੁਸੀਂ ਦੱਸੋ ਜੀ ਫੌਜੀ ਸਾਹਿਬ, ਕੀ ਕਰੀਏ? ਐਂ ਬੋਲਦਾ ਮੂਰੇ ਮੂਰੇ।
ਬੋਲੂਗਾ ਨਹੀਂ ਫਿਰ।
ਦੱਸੋ ਹੁਣ ਤੇਰਾ ਲੱਖ ਰੁਪਇਆ।
ਤੂੰ ਲਾਇਆ ਜਿੱਦਾਂ ਦੀ ਆਈ ਹੈ ਬੈਰਨ।
ਇਹ ਤਾਂ ਜਿੱਦਣਗੇ, ਮੇਰੀ ਗੱਲ ਸੁਣ।
ਨਹੀਂ ਨਾ ਬੋਲੋ, ਬੰਦਿਆਂ ਦੀਆਂ ਗੱਲਾਂ 'ਚ ਤੀਵੀਆਂ ਨਹੀਂ ਬੋਲਦੀਆਂ ਹੁੰਦੀਆਂ, ਨਾ ਬੋਲੋ ਤੁਸੀਂ।
ਹਾਂ ਦੇਖ ਮੇਰੀ ਭੈਣ ਕਿੰਨੀ ਸਿਆਣੀ ਹੈਗੀ। ਚੱਲ ਐਂ ਕਰ, ਇਹ ਤਾਂ ਬੋਲੀ ਹੋ ਜਾਣਗੇ। ਆਪਾਂ ਉੱਥੇ ਜਿਹੜੀਆਂ ਦੋ ਗਾਈਆਂ ਕਰੀਏ ਨੇ, ਉਹ ਲਿਆਣੇ ਆ ਆਪਾਂ, ਚੱਲ ਚੱਲੀਏ।
ਬੈਠੋ ਬੈਠੋ।
ਬਹਿ ਬਹਿ ਕੇ
ਗੱਲ ਤਾਂ ਸੁਣ ਕੇ ਵਗ ਜਾਓ ਹੁਣ, ਵਗ ਜਾਓ ਗਾਈਆਂ
ਨਹੀਂ, ਗੱਲ ਨੂੰ ਕੀ ਸੁਣਨਾ?
ਤੁਸੀਂ ਮੜਦਾ ਨਿਬੇੜ ਕੇ ਜਾਇਓ ਹੁਣ।
ਨਿਬੜੀ ਪਿਆ ਹੈਗਾ ਉਹ, ਆਪਦੀ ਛੁੱਟੀ ਜੀ ਪੜੋ ਤੂੰ ਆ ਫੜਾ।
ਤੁਸੀਂ ਦੇਖੋ।
ਛੋਟੀ ਫੜਾ ਸਾਨੂੰ।
ਲੈ।
ਨੰਬਰਦਾਰ ਜੀ, ਜਵਾਕਾਂ ਵਾਲੀਆਂ ਗੱਲਾਂ ਨੇ ਨਾ ਫਿਰ ਉਹ।
ਗੱਲ ਸੁਣ, ਬੈਠ ਬੈਠ ਗੱਲ ਸੁਣ।
ਚੰਗਾ ਫਿਰ ਸਰਪੰਚ ਸਾਹਿਬ, ਪੈਰੀ ਪੈਣਾ। ਚੰਗਾ ਫਿਰ ਠੀਕ ਆ। ਨਹੀਂ ਨਹੀਂ, ਉਹ ਗਾਈਆਂ
ਵੇ ਬਹਿ ਜਾ, ਬਹਿ ਜਾ ਬੌਲਿਆ, ਆ ਜਾ, ਬਹਿ ਜਾ। ਇਹ ਹੱਟ ਨਹੀਂ ਗੱਲ ਸੁਣਦਾ, ਬਹਿ ਜਾ ਤੂੰ। ਸਰਪੰਚ ਦੀ ਗੱਲ ਤਾਂ ਸੁਣ ਲੈ।
ਤੁਸੀਂ ਮਾੜੀ ਜੀ ਹੁਣ ਆਇਓ, ਬੈਠ ਕੇ ਨਿਬੇੜ ਕੇ ਜਾਓ ਹੁਣ।
ਭੱਜੀ ਜਾਂਦਾ।
ਹਾਂ ਹਾਂ, ਨਵੇੜੋ ਸਰਪੰਚ ਸਾਹਿਬ ਛੇਤੀ, ਸਾਡਾ ਉਧਰ ਉਹ ਗਾਹਕ ਲੰਘ ਜੂਗਾ।
ਹੁਣ ਤੁਸੀਂ ਦੱਸੋ ਜੀ ਇਹਦਾ ਕਿਵੇਂ ਕਰਾਂ? ਦੇਖੋ ਮੇਰੀ ਤਾਂ ਨਿਭਦੀ ਨਹੀਂ ਇਹਦੇ ਨਾਲ।
ਵੱਡਿਆਂ ਦੀ ਤਾਂ ਸੁਣੀ ਦੀ ਹੁੰਦੀ ਆ।
ਸੁਣੀ ਦੀ ਹੁੰਦੀ ਆ, ਅਸੀਂ ਤੁਹਾਡੇ ਮੂਹਰੇ ਸੁਣੀ। ਮੈਂ ਕਿਹਾ ਇਹਨੂੰ ਵੀ ਅਸੀਂ ਕਾਰੋਬਾਰ ਛੱਡ ਦਾਂਗੇ। ਹੁਣ ਮੈਂ ਠੰਡੇ ਮਤੇ ਨਾਲ ਗੱਲ ਕਰ ਰਿਹਾ ਤੁਹਾਡੇ ਨਾਲ, ਜੇ ਗਲਤ ਬੋਲ ਰਿਹਾ ਤਾਂ ਦੱਸੋ। ਵੀ ਲੱਖ ਰੁਪਇਆ ਉਰੇ ਧਰ ਦੋ ਮੇਰੇ ਆਏ ਮਹੀਨੇ ਦਾ, ਮੈਂ ਕਿਸੇ ਨੂੰ ਕੁਛ।
ਮੇਰੀ ਗੱਲ ਸੁਣ, ਨਾ ਲੱਖ ਨਾ 50,000, ਆਹ ਕੱਟੇ ਬੱਚਿਆਂ ਦਾ ਕੰਮ ਛੱਡ, ਚੁੱਪ ਕਰਕੇ ਨਾਲ ਮੇਰੇ ਬਰਾਬਰ ਖੇਤੀ ਕਰਿਆ ਕਰ। ਜਿੰਨੀ ਫਸਲ ਹੋਊਗੀ, ਜਿੰਨੀ ਕਮਾਈ ਹੋਊ, ਆਪਦੀ ਅੱਧੀ ਫੜ ਲਿਆ ਕਰ।
ਖੇਤੀ ਨੇ ਤਾਂ ਤੁਹਾਡੀ ਨੇ ਚਿਪਸਾਂ ਲਵਾ ਦੀਆਂ ਮੇਰੀ ਕੋਠੀ 'ਚ। ਉਹ ਪਈਆ, ਉਹ ਪਈਆ ਰੂੜੀ, ਉਹ ਪਈਆ ਰੂੜੀ ਫਰਸ਼।
ਓਏ ਕੋਠੀ ਖੇਤੀ ਨਹੀਂ ਪਾਈ ਐ।
ਤੇਰੇ ਸਾਰੇ ਐ, ਆਪ ਤਾਂ ਧੱਕਾ ਨਹੀਂ ਤੋੜਨਾ ਹੈਗਾ।
ਗੱਲ ਸੁਣਾ।
ਖੇਤ ਕਦੇ ਗੇੜਾ ਵੀ ਮਾਰਿਆ?
ਜੇ ਕੰਮ ਕਰੋਗੇ ਨੀਚਾ ਨਾਲ ਖੇਤੀ 'ਚ ਫੇਰ ਲੱਗਣਗੇ ਕੰਮ। ਤੁਸੀਂ ਕੱਟੇ ਬੱਚੇ ਖਰੀਦ
ਅਸੀਂ ਤਾਂ ਬਿਜ਼ਨਸ ਕਰਨਾ ਸਰਪੰਚ ਸਾਹਿਬ, ਗੁੱਸਾ ਕਰੋ ਗਿੱਲਾ ਕਰੋ, ਅਸੀਂ ਤਾਂ ਕੰਮ ਕਾਰੋਬਾਰ ਕਰਨਾਗਾ। ਅਸੀਂ ਤਾਂ ਅਸੀਂ ਤਾਂ ਜਹਾਜ਼ ਪਾ ਕੇ ਦਿਖਾ ਦਾਂਗੇ ਤੁਹਾਨੂੰ, ਦੇਖ ਲਿਓ ਆਉਣ ਵਾਲੇ ਟਾਈਮ 'ਚ।
ਖੇਤੀ 'ਚ ਕਿਹੜਾ
ਉੱਥੇ ਆਪਾਂ ਉਹ ਐਚ ਜੀ ਨਹੀਂ ਲਿਖੀ ਹੁੰਦੀ ਐਂ ਜੇ ਕਰਕੇ।
ਹਾਂ, ਹੈਲੀਕਾਪਟਰ ਉੱਤਰ ਉੱਤੇ।
ਹੈਲੀਕਾਪਟਰ ਉਤਰਿਆ ਕਰੂਗਾ। ਸਾਡਾ ਤਾਂ ਬਿਜ਼ਨਸ ਐਡਾ ਕਰਨਾ ਅਸੀਂ ਨੇ, ਆ ਮਾੜਾ ਮੋਟਾ ਕੰਮ ਨਹੀਂ ਕਰਦੇ ਸੀ।
ਚਲੋ ਫਿਰ ਐਂ ਕਰੋ ਜੀ।
ਨਾ ਭੈਣੇ ਦੱਸ, ਤੂੰ ਹਿੱਸਾ ਮੇਰੇ ਨਾਲ ਪਾਏਂਗੀ ਕਿ ਉਹਦੇ ਨਾਲ ਰਹੇਂਗੀ? ਅੱਜੇ ਦੱਸ ਦੇ ਮੈਨੂੰ।
ਇਹ ਤਾਂ ਆਪਣੇ ਨਾਲ ਹੀ ਰਹੂਗੀ, ਉੱਧਰ ਕੀ
ਐਂ ਕਰੋ, ਮੇਰੀ ਗੱਲ ਸੁਣੋ ਜੀ, ਇਹ ਨਹੀਂ ਆਉਂਦਾ ਕਿਸੇ ਰਾਹ ਤੇ।
ਨਾਲ। ਹੋ ਗਈ ਲੈ।
ਤੇ ਹੁਣ ਮੈਂ ਇਹਦੇ ਨਾਲ ਦੂਜੇ ਲੋਟੀ ਨਿਬੜੂ। ਆ ਜਾਓ ਜੀ ਫੌਜੀ ਸਾਹਿਬ।
ਆਹ ਬੈਠੋ ਤੇ ਇੱਕ ਮਿੰਟ।
ਨਹੀਂ ਨੰਬਰਦਾਰ ਸਾਹਿਬ ਆ ਜਾਓ।
ਨਿਬੜਦੀ
ਨਹੀਂ, ਤੁਸੀਂ ਨਿਬੜ ਕੇ ਜਾਓ ਹੁਣ, ਕਿੱਥੇ ਚੱਲੇ?
ਆਪਾਂ ਆਪਣਾ ਕੰਮ ਕਰਦੇ ਆ। ਸਾਡੇ ਉੱਥੇ ਮੇਰੀ ਗੱਲ ਸੁਣ ਲਾ, ਖੜ ਜਾ ਹੁਣ, ਤੂੰ ਕਿਉਂ ਕਾਹਲੀ ਕਰੀ ਜਾਣਾ? ਮਸਾ ਦਾ ਹੋ ਗਿਆ।
ਚਾਰ ਵਾਰ ਤਾਂ ਮੈਨੂੰ ਉਠਾ ਲਿਆ ਮਾਮਾ, ਨਾਲ ਉੱਠਦਾ ਨਹੀਂ ਕਰਦਾ
ਸੱਪ ਪਰ ਬੈਠਾ ਸੀ ਸੱਪ, ਡਾਇਨਾਸਰ।
ਚੱਲ ਕੋਈ ਨਾ, ਡਾਇਨਾਸੌਰ।
ਹਾਂ ਖਰਚਾ। ਭਾਬੀ ਤੂੰ ਸਾਡੇ ਘਰ ਚ ਪਰਿਵਾਰ ਚ ਕੀ ਮੰਗਦੀ ਹੁਣ? ਤੂੰ ਜਾ ਹੁਣ, ਤੇਰੇ ਨਾਲ ਸਾਡੀ
ਆਪਦੇ ਘਰੇ ਜਾ ਕੇ ਕਰ ਲਓ ਫਿਰ ਉਧਰ ਗੱਲਾਂ।
ਜਾ ਭਾਬੀ ਤੂੰ।
ਹਾਂ
ਮਾਮੇ ਕੋਈ ਨਾ ਬਹਿ ਜਾ, ਹੁਣ ਮਾਮਾ ਲੜੀ ਜਾਂਦਾ ਤੂੰ। ਆਪਾਂ ਆਪਦਾ ਬਿਜ਼ਨਸ ਕਰਨਾ।
ਮੇਰੀ ਗੱਲ ਸੁਣ, ਤੂੰ ਹੁਣ ਦੱਸ ਭਾਬੀ, ਤੂੰ ਸਾਡੇ ਕਨੀ ਹੈ ਉਹਦੇ ਕਨੀ?
ਕਮਾਲ ਹੋ ਗਈ ਬੇ, ਮੈਂ ਆਪਦੇ ਬੰਦੇ ਕੰਨੀ ਆ, ਮੈਂ ਤੁਹਾਡੇ ਨਾਲ ਕਰ ਲੂੰਗੀ?
ਇਹ ਤਾਂ ਹੈ ਨਹੀਂ, ਇਹਦਾ ਹੈ ਨਹੀਂ, ਇਹਦੇ ਲੱਛਣ ਨਹੀਂ ਹੈਗੇ, ਇਹਦੇ ਆਪਣੇ ਨਾਲ ਕੱਟ।
ਲੱਛਣ ਕਰਦੇ ਆ। ਲੱਛਣ ਤਾਂ ਤੁਹਾਡੇ ਨੇ ਜੁਨਾ, ਤੂੰ ਨਿਆਣਾ ਹੈਗਾ, ਇਹੋ ਜਿਹੇ ਕੰਮ ਕਰਦਾ ਫਿਰਦਾ।
ਅਸੀਂ ਕਾਰੋਬਾਰ ਨਹੀਂ ਕਰਨਾ, ਬਿਜ਼ਨਸ ਕਹਿੰਦੇ ਨੇ ਇਹਨੂੰ ਅੰਗਰੇਜ਼ੀ ਚ ਬਿਜ਼ਨਸ।
ਜਾਂ ਵਗ ਜਾਓ ਆਪਦੇ ਘਰੇ ਕਰ ਲਓ ਬਿਜ਼ਨਸ ਜਾ ਕੇ।
ਖਰਾਬ ਕਰਿਆ, ਨਾਲੇ ਤਾਂ ਅਗਲੇ ਨੂੰ ਜ਼ਬਾਨ ਦੇ ਆਇਆ ਉਦੋਂ ਉਹ ਗਾਹਾਂ ਕਿਸੇ
ਉਹ ਮਨ ਖਰਾਬ ਕਰਤਾ ਮੇਰਾ ਯਾਰ, ਜਵਾਬ ਦੇ ਦੇ, ਮੈਂ ਨਹੀਂ ਜਾਂਦਾ ਹੈਗਾ।
ਤੂੰ ਤਾਂ ਹਟਾ ਲਾ, ਤੂੰ ਤਾਂ ਰੋਕ ਲਾ। ਉਹ ਤਾਂ
ਕਿਉਂ, ਮੈਂ ਕੀ ਹਟਾਵਾਂ ਭਾਈ?